ਦੇ ਵਿੱਚ ਇਕੱਤਰ ਹੋਏ ਸਾਰੇ ਪਤਵੰਤੇ ਸੱਜਣ, ਇੱਕ ਵਾਰੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅਹੂਜਾ ਸਾਹਿਬ ਨਾਲ ਬਹੁਤ ਜ਼ਿਆਦਾ ਰਾਬਤਾ ਨਹੀਂ ਰਿਹਾ। ਮੈਂ ਦੋ ਕੁ ਵਾਰੀ ਉਹ ਮਿਲਿਆ ਜੀ, ਜਦੋਂ ਸਟੂਡੀਓ ਬਣਾਇਆ ਉਦੋਂ ਮੈਂ ਡਬਿੰਗ ਕਰਨ ਜਾਂਦਾ ਸੀਗਾ। ਪਰ ਤੁਹਾਡੇ ਸਾਰਿਆਂ ਦੀਆਂ ਗੱਲਾਂ ਸੁਣ ਕੇ ਇਹ ਸ਼ਖਸੀਅਤ ਬਾਰੇ ਪਤਾ ਲੱਗਦਾ ਵੀ ਐਡਾ ਪਿਆਰ ਖੱਟਿਆ ਉਹਨਾਂ ਨੇ, ਐਡੀ ਪਾਕ ਰੂਹ, ਐਡੀ ਪਵਿੱਤਰ ਰੂਹ, ਐਡੇ ਵਿਸ਼ਾਲ ਇਨਸਾਨ। ਪਰ ਜੇ ਮੈਂ ਸੰਗੀਤ ਜਗਤ ਨਾਲ ਜਾਣਾ ਆਪਦੇ ਤਰੀਕੇ ਨਾਲ ਸਮਝਾਂ ਤਾਂ ਛੋਟੇ ਹੁੰਦੇ ਅਸੀਂ ਜਾਣਦੇ ਨਹੀਂ ਸੀ, ਪਰ ਕੰਨਾਂ ਤੋਂ ਜ਼ਰੂਰ ਸੁਣਦੇ ਸੀਗੇ। ਇਹ ਸੱਚੀ ਗੱਲ ਹੈ, ਆਪਦੇ ਵਿੱਚ ਸੁਣ ਕੇ ਤਾਂ ਕਹਿੰਦੇ ਕੈਸਟ ਲੈ ਲਓ, ਇਹ 'ਚ ਇਹ ਅਹੂਜਾ ਸਾਹਿਬ ਦਾ ਮਿਊਜ਼ਿਕ ਹੈ। ਸੀਰੀਅਸਲੀ ਅਸੀਂ ਆਪਦੇ ਆਪੇ ਕਰਦੇ ਰਹੇ ਵੀ ਅਹੂਜਾ ਸਾਹਿਬ ਦਾ ਮਿਊਜ਼ਿਕ ਕੈਸਟ ਲੈ ਲਓ। ਔਰ ਮੈਂ ਸਮਝਦਾ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਜਾਂ ਅਸੀਂ ਦੇਖੇ ਆ ਛੋਟੇ ਹੁੰਦੇ, ਜਿਹੜੀਆਂ ਨਾਈਟਸ ਹੁੰਦੀਆਂ ਸੀਗੀਆਂ, ਉਹ ਹਮੇਸ਼ਾ ਕਲਾਕਾਰਾਂ ਦੇ ਨਾਂ ਤੇ ਦੇਖੀਆਂ ਹੋਣਗੀਆਂ ਹੁਣ ਵੀ ਤੁਸੀਂ। ਪਰ ਇੱਕ ਇਹ ਚਰਨਜੀਤ ਅਹੂਜਾ ਸਾਹਿਬ ਦੇ ਪੱਲੇ ਆਇਆ, ਉਹਨਾਂ ਦੇ ਹਿੱਸੇ ਆਇਆ ਵੀ ਚਰਨਜੀਤ ਅਹੂਜਾ ਨਾਈਟ ਵੀ ਮੈਂ ਦੇਖੀ ਨੇ, ਕਹਿੰਦੇ ਚਰਨਜੀਤ ਅਹੂਜਾ ਨਾਈਟ ਹੋਣ ਜਾ ਰਹੀ ਹੈ, ਤੇ ਇਹ ਉਹਨਾਂ ਦੀ ਖਟਿਆਈ ਹੈ ਨਾ ਜੀ ਜ਼ਿੰਦਗੀ ਦੀ। ਤੇ ਮੈਂ ਦੋ ਕੁ ਵਾਰੀ ਮੈਂ ਦੱਸ ਕੇ ਹਟਿਆ ਸੱਚਨ ਜੀ ਵੀ ਮੈਨੂੰ ਮੇਰਾ ਜ਼ਿਆਦਾ ਰਾਬਤਾ ਅਹੂਜਾ ਸਾਹਿਬ ਨਾਲ ਨਹੀਂ ਪਿਆ। ਮੈਂ ਉੱਥੇ ਆਇਆ, ਉਹਨਾਂ ਦੀ ਐਡੀ ਵੱਡੀ ਰੂਹ, ਵੱਡਾ ਬੰਦਾ ਕੌਣ ਹੁੰਦਾ, ਵੱਡਾ ਇਨਸਾਨ ਕੌਣ ਹੁੰਦਾ, ਮੈਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਕੋਲ ਬੈਠਿਆ ਤੇ ਉਹਨਾਂ ਨੇ ਸਹਿਜੇ ਹੀ ਮੈਨੂੰ ਆਪਦੇ ਕੋਲੇ ਬਿਠਾ ਲਿਆ। ਤੇ ਵੱਡੇ ਇਨਸਾਨ ਦੀਆਂ, ਆਪ ਤੋਂ ਵੱਡੇ ਇਨਸਾਨ ਦੀਆਂ, ਸ਼ਾਇਦ ਉਹ ਮੈਨੂੰ ਉਨੀ ਚੰਗੀ ਤਰ੍ਹਾਂ ਜਾਣਦੇ ਵੀ ਨਾ ਹੋਣ, ਪਰ ਮੈਂ ਉਹਨਾਂ ਨਾਲ ਬੈਠਣਾ ਪਸੰਦ ਕੀਤਾ। ਮੈਂ ਦੇਖ, ਕਿਉਂਕਿ ਆਪਾਂ ਨੂੰ ਹੁੰਦਾ ਹੈ ਵੀ ਜਿਹੜੇ ਐਡੇ ਮਹਾਨ ਲੋਕ ਨੇ ਉਹਨਾਂ 'ਚ ਕੁਛ ਨਾ ਕੁਛ ਵਾਹਿਗੁਰੂ ਦੀ ਬਖਸ਼ਿਸ਼ ਹੀ ਹੁੰਦੀ ਹੈ ਤਾਂ ਬਣਦੇ ਨੇ, ਵੀ ਇਹਨਾਂ 'ਚ ਕੁਛ ਨਾ ਕੁਛ ਲੈ ਲਈਏ ਗੱਲਾਂ। ਮੈਂ ਤੇ ਕਰਮਜੀਤ ਅਸੀਂ ਇਕੱਠੇ ਸੀਗੇ, ਉਹਨਾਂ ਨੇ ਬੜੇ ਪਿਆਰ ਨਾਲ ਬਿਠਾਇਆ। ਦੋ ਕੁ ਵਾਰੀ ਅਸੀਂ ਉੱਥੇ ਡਬਿੰਗ ਕਰਨ ਗਏ, ਪਰ ਦੋਨਾਂ ਤਿੰਨਾਂ ਗੱਲਾਂ ਤੋਂ ਬਾਅਦ ਜਿਹੜਾ ਮੈਂ ਜੱਜ ਕੀਤਾ ਉਹ ਇਹ ਸੀ ਵੀ ਮਹਾਨ ਬੰਦਾ ਕੌਣ ਹੁੰਦਾ, ਵੱਡੀ ਸ਼ਖਸੀਅਤ ਕੌਣ ਹੁੰਦੀ ਹੈ, ਜਿਹੜਾ ਕੋਲ ਬੈਠੇ ਛੋਟੇ ਇਨਸਾਨ ਨੂੰ ਇਹ ਫੀਲ ਨਾ ਹੋਣ ਦੇਵੇ ਵੀ ਤੂੰ ਛੋਟਾ ਹੈ। ਉਹਨਾਂ ਨੇ ਥਾਪੀ ਦੇ ਕੇ ਮੈਨੂੰ ਕੋਲ ਬਿਠਾਇਆ। ਉੱਥੇ ਹੀ ਲੱਗਿਆ ਜਿਵੇਂ ਉਹਨਾਂ ਨੇ ਮੈਨੂੰ ਲੱਗਦਾ ਮੈਨੂੰ ਦੇਖਿਆ ਵੀ ਨਹੀਂ ਹੋਣਾ, ਬੱਲੇ ਬੱਲੇ ਕਿਆ ਬਾਤ ਹੈ, ਕਿਆ ਬਾਤ ਹੈ ਕਰ ਕਰਕੇ ਨਾ ਸਾਨੂੰ ਉੱਤੇ ਚੱਕਿਆ। ਸੋ ਮੈਂ ਬਿਲਕੁਲ ਬਿੱਟੂ ਬਾਈ ਨੇ ਜਿਵੇਂ ਗੱਲ ਕਹੀ, ਆਪਾਂ ਸਾਰੇ ਜਾਣੇ ਆਪਾਂ ਇਹੀ ਗੱਲ ਕਰ ਰਹੇ ਹਾਂ ਵੀ ਮਹਾਨ ਸੰਗੀਤਕਾਰ ਜੋ ਤੁਰਦਾ ਹੈ, ਜਾਂ ਉਹਨਾਂ ਦੀ ਯਾਦ ਦੇ ਵਿੱਚ ਕੁਛ ਨਾ ਕੁਛ ਸਰਕਾਰਾਂ ਦੇ ਵੱਲੋਂ ਕੁਛ ਨਾ ਕੁਛ ਹੋਣਾ ਚਾਹੀਦਾ। ਤੇ ਉਹ ਇਕੱਲੇ ਆਪਾਂ ਨਾਮ ਗਏ, ਕਿਉਂਕਿ ਅਸੀਂ ਵੀ ਸਾਰੇ ਜਾਣੇ ਦੇਖੋ, ਸਾਡਾ ਕੋਈ ਵੀ ਇੰਡਸਟਰੀ ਜਿਹੜੀ ਹੈਗੀ ਹੈ, ਜਿਵੇਂ ਆਪਾਂ ਸਾਡੀ ਫਿਲਮ ਜਗਤ ਲਾ ਲਓ, ਤੇ ਡਾਇਰੈਕਟਲੀ ਤਾਂ ਮੇਰਾ ਸੰਗੀਤ ਨਾਲ ਕੋਈ ਨਾਤਾ ਨਹੀਂ ਹੈਗਾ, ਪਰ ਫਿਲਮ ਇੰਡਸਟਰੀ, ਕੋਈ ਵੀ ਫਿਲਮ ਸੰਗੀਤ ਤੋਂ ਬਿਨਾਂ ਅਧੂਰੀ ਹੈ। ਜੇ ਕਿਸੇ ਫਿਲਮ 'ਚੋਂ ਆਪਾਂ ਸੰਗੀਤ ਕੱਢ ਦਈਏ, ਮੈਂ ਸਮਝਦਾ ਨਹੀਂ ਫਿਲਮਾਂ ਚੱਲਣਗੀਆਂ। ਸੋ ਸਾਨੂੰ ਰੋਜੀ ਰੋਟੀ ਲਾਉਣ ਵਾਲਾ ਸੰਗੀਤ ਦਾ ਬਹੁਤ ਵੱਡਾ